ਪ੍ਰੋਫੈਸਰ ਅਵਤਾਰ ਸਿੰਘ ਜੀ ਦੀ ਕਹਾਣੀ ਯੁਨਿਵਰਸਿਟੀ ਦਾ ਦੇਵਦਾਸ ਡਾ. ਡੱਲ। ਬਰੇਟੇ ਤੋਂ ਕੋਟੇ ਤੱਕ ਜਾਂਦੇ-ਜਾਂਦੇ ਢਲਤੇ ਢਲਤੇ ਢਲ ਗਿਆ ਡੱਲ ਕਿਸੇ ਗੀਤ ਦਾ ਮੁਖੜਾ ਜਾਂ ਟੁਕੜਾ ਨਹੀਂ ਹੈ, ਨਾ ਹੀ ਪਾਕੀਜ਼ਾ ਫ਼ਿਲਮ ਦੇ ਗਾਣੇ 'ਚਲਤੇ ਚਲਤੇ' ਦੀ ਪੈਰੋਡੀ ਹੈ। ਇਹ ਹਕੀਕਤ ਹੈ, ਪਾਰੋ ਜਿਹੀ ਆਪਣੀ ਪੰਜਾਬ ਯੁਨੀਵਰਸਿਟੀ ਨੂੰ ਦੇਵਦਾਸ ਤੋਂ ਵੱਧ ਪਿਆਰ ਕਰਨ ਵਾਲੇ ਰਿਸਰਚ ਸਕਾਲਰ ਡਾ. ਬਲਵਿੰਦਰ ਸਿੰਘ ਡੱਲ ਦੇ ਅਮਰ ਦੁਖਾਂਤ ਦੀ, ਜੋ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਹੈ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਾ। ਉਹ ਬਰੇਟੇ ਜੰਮਿਆ, ਪਲਿਆ ਤੇ ਪੜ੍ਹਿਆ। ਉਹਦੀ ਮਾਂ ਸਿੱਖਿਆ ਮਹਿਕਮੇ 'ਚ ਬੀ ਓ ਸੀ ਤੇ ਬਾਪ ਡੱਲ ਅਕੈਡਮੀ 'ਚ ਅੰਗਰੇਜ਼ੀ ਦਾ ਕੋਚ। ਮਾਂ-ਬਾਪ ਦੀ ਜ਼ਬਰਦਸਤ ਰਹਿਨੁਮਾਈ ਅਤੇ ਚੰਡਾਈ ਨਾਲ ਡਾਕਟਰ ਡੱਲ ਤੀਖਣ ਬੁੱਧ ਅਤੇ ਬੇਮੇਚ ਵਿਦਿਆਰਥੀ ਸਾਬਤ ਹੋਇਆ। ਸਕੂਲ, ਕਾਲਜ ਤੇ ਫਿਰ ਯੂਨੀਵਰਸਿਟੀ। ਚੰਡੀਗੜ੍ਹ ਵਿੱਚ ਆਉਂਦੇ ਹੀ ਉਹਦੀ ਦਿੱਖ ਅਤੇ ਲਿਆਕਤ ਦੀਆਂ ਧੁੰਮਾਂ ਪੈ ਗਈਆਂ। ਕੁੜੀਆਂ ਦੇ ਹੋਸਟਲਾਂ 'ਚ ਉਹਦੀ ਭਰਵੀਂ ਅਤੇ ਮਰਦਾਵੀ ਦਿੱਖ ਦੇ ਚਰਚੇ ਹੁੰਦੇ। ਉਹਦਾ ਜਿਸਮ punjabi ਦੇ ਗੱਭਰੂ ਸ਼ਬਦ ਦੀ ਇੰਨ-ਬਿੰਨ ਤਰਜਮਾਨੀ ਕਰਦਾ। ਉਹ ਸਿਆਣੇ ਅਧਿਆਪਕਾਂ ਦੀ ਅੱਖ ਦਾ ਤਾਰਾ ਤੇ ਲਾਇਕ ਵਿਦਿਆਰਥੀਆਂ ਲਈ ਧਰੂ-ਤਾਰਾ ਹੀ ਬਣ ਗਿਆ। Punjabi, ਹਿੰਦੀ, ਅੰਗਰੇਜ਼ੀ, ਲਾਅ, ਫਿਲਾਸਫੀ ਅਤੇ ਹਿਸਟਰੀ ਤੱਕ ਦੇ ਵਿਦਿਆਰਥੀ ਉਹਦੇ ਕੋਲ ਸਲਾਹਾਂ ਲੈਣ ਤੁਰੇ ਰਹਿੰਦੇ। ਉਹ ਹਰੇਕ ਨਾਲ ਐਵੇਂ ਪੇਸ਼ ਆਉਂਦਾ, ਜਿਵੇਂ ਸਾਰਿਆਂ ਦਾ ਵੱਡਾ ਭਾਈ ਹੋਵੇ। ਪਰ ਉਹ ਕਿਸੇ ਨੂੰ ਛੋਟਾ ਨਹੀਂ ਸੀ ਮੰਨਦਾ। ਉਹਦੇ ਮੂੰਹੋਂ 'ਤੂੰ' ਸ਼ਬਦ ਕਦੀ ਨਹੀਂ ਸੀ ਸੁਣਿਆ। ਨਿੱਕੇ ਬੱਚੇ ਨੂੰ ਵੀ ਉਹ ਹਮੇਸ਼ਾ 'ਤੁਸੀਂ' ਕਹਿੰਦਾ। ਉਹ ਕਿਸੇ ਨੂੰ ਕਦੀ ਮਜ਼ਾਕ ਨਹੀਂ ਸੀ ਕਰਦਾ। ਹਰ ਮਜ਼ਾਕ ਦਾ ਤੋੜ ਉਹ ਖ਼ੁਦ 'ਤੇ ਤੋੜ ਲੈਂਦਾ। ਪੰਜਾਬ ਯੂਨੀਵਰਸਿਟੀ ਵਿੱਚ ਉਹਦਾ ਰਤਾ ਕੁ ਸੀਨੀਅਰ ਗਿੱਲ ਸੀ, ਜੋ ਆਪਣੀ ਤੇਜ਼ ਬੁੱਧੀ ਅਤੇ ਫਰਾਟੇਦਾਰ ਅੰਗਰੇਜ਼ੀ ਕਰਕੇ ਮਸ਼ਹੂਰ ਸੀ, ਜਿਹਦੇ ਮੂੰਹੋਂ 'ਤੁਸੀਂ' ਸ਼ਬਦ ਕਦੀ ਨਹੀਂ ਨਿਕਲਦਾ ਸੀ ਅਤੇ ਜਿਹਦੇ ਆਤਮ-ਵਿਸ਼ਵਾਸ ਮੁਤਾਬਕ ਯੂਨੀਵਰਸਿਟੀ ਵਿੱਚ ਕਿਸੇ ਹੋਰ ਨੂੰ ਠੀਕ ਅੰਗਰੇਜ਼ੀ ਲਿਖਣੀ ਤੇ ਬੋਲਣੀ ਨਹੀਂ ਸੀ ਆਉਂਦੀ। ਉਹਨੇ ਕਦੀ ਕਿਹਾ ਸੀ ਕਿ ਨਹੀਂ, ਪਤਾ ਨਹੀਂ, ਪਰ ਡਾਕਟਰ ਡੱਲ ਬੜੇ ਚਾਅ ਨਾਲ ਦੱਸਦਾ ਕਿ ਗਿੱਲ ਉਹਦੀ ਅੰਗਰੇਜ਼ੀ ਬਾਬਤ ਕਹਿੰਦਾ ਹੈ, "He knows a few words." ਡੱਲ ਇਹਨੂੰ ਵੱਡੇ ਫ਼ਖ਼ਰ ਦੀ ਗੱਲ ਸਮਝਦਾ। ਡੱਲ ਤੇ ਗਿੱਲ ਦਾ ਬੌਧਿਕ ਵਜ਼ਨ ਲਗਭਗ ਇੱਕੋ ਜਿਹਾ ਸੀ। ਡਾਕਟਰ ਡੱਲ ਜੁਆਨ-ਜਹਾਨ ਤੇ ਰੋਬੀਲਾ ਗੱਭਰੂ ਸੀ। ਬੂਟ, ਜੁਰਾਬਾਂ, ਪੈਂਟ, ਬੈਲਟ ਅਤੇ ਸ਼ਰਟ ਵਿੱਚ ਸਜਿਆ ਤੇ ਫੱਬਿਆ। ਕਿਸੇ ਨੂੰ ਪ੍ਰੋਫੈਸਰ ਲੱਗਦਾ ਤੇ ਕਿਸੇ ਨੂੰ ਫਾਰਨਰ ਲੱਗਦਾ। ਸਰਦੀਆਂ ਵਿੱਚ ਉਹ ਫੌਜੀ ਰੰਗਾ ਕੋਟ ਪਾਉਂਦਾ, ਜਿਵੇਂ ਕੋਈ ਵੱਡਾ ਫੌਜੀ ਅਫ਼ਸਰ ਹੋਵੇ। ਤੁਰਿਆ ਜਾਂਦਾ ਐਵੇਂ ਲੱਗਦਾ ਜਿਵੇਂ ਕਿਸੇ ਫ਼ਿਲਮ ਦਾ ਹੀਰੋ ਹੋਵੇ। ਕਿਸੇ ਵੀ ਵਿਭਾਗ ਦੇ ਵਿਦੇਸ਼ੀ ਵਿਦਿਆਰਥੀ ਆਪਣੀ ਸਹੂਲਤ ਲਈ ਪੁੱਛਦੇ-ਪੁੱਛਦੇ ਡਾਕਟਰ ਡੱਲ ਕੋਲ ਪੁੱਜ ਜਾਂਦੇ ਤੇ ਉਹ ਹਰ ਕਿਸੇ ਦੀ ਪੁੱਜ ਕੇ ਮਦਦ ਕਰਦਾ। ਉਹ ਕਿੰਨਾ ਵੀ ਜ਼ਰੂਰੀ ਕੰਮ ਕਰ ਰਿਹਾ ਹੁੰਦਾ ਤੇ ਕਿਸੇ ਨੂੰ ਉਹਦੇ ਤੱਕ ਕਿੰਨਾ ਵੀ ਗ਼ੈਰ-ਜ਼ਰੂਰੀ ਕੰਮ ਹੁੰਦਾ, ਉਹ ਝੱਟ ਉੱਠ ਕੇ ਤੁਰ ਪੈਂਦਾ। ਉਹ ਕਿਸੇ ਨੂੰ ਪੁੱਛਦਾ ਨਹੀਂ ਸੀ ਕਿ ਕੀ ਕੰਮ ਹੈ ਤੇ ਕਿੱਥੇ ਜਾਣਾ ਹੈ। ਇਹਨਾਂ ਸਵਾਲਾਂ ਨੂੰ ਉਹ ਦੋਸਤੀ ਦੀ ਹਤਕ ਸਮਝਦਾ ਸੀ। ਕਾਲਜਾਂ ਵਾਲੇ ਪੋਲੀਟੀਕਲ ਸਾਇੰਸ ਦੀ ਐਮ. ਏ. ਚਾਲੂ ਕਰ ਲੈਂਦੇ ਤੇ ਡਾਕਟਰ ਡੱਲ ਦੇ ਹਾੜੇ ਕੱਢਦੇ ਕਿ ਇੱਕ ਵਾਰੀ ਸਾਡੀ ਐਮ. ਏ. ਚਲਾ ਦੇਵੇ, ਬਾਅਦ ਵਿੱਚ ਬੇਸ਼ੱਕ ਚਲਾ ਜਾਵੇ।
ਪਰ ਡਾਕਟਰ ਡੱਲ ਕੋਲ ਸਿਰਫ਼ ਇਸੇ ਗੱਲ ਲਈ ਨਾਂਹ ਹੁੰਦੀ ਸੀ। ਕੋਈ ਉਹਨੂੰ ਕਿਸੇ ਵੱਡੇ ਬੰਦੇ ਦੇ ਦਬਾਅ ਹੇਠ ਵੀ ਲੈ ਗਿਆ, ਪਰ ਡਾਕਟਰ ਡੱਲ ਨੇ ਮਸਾਂ ਪੰਦਰਾਂ ਦਿਨ ਕੱਟੇ ਜਾਂ ਕੱਢੇ ਤੇ ਵਾਪਸ ਪਰਤ ਆਇਆ। ਉਹ ਕਿਸੇ ਐਵੇਂ ਜਿਹੇ ਦੋਸਤ ਦੇ ਐਵੇਂ ਜਿਹੇ ਕੰਮ ਲਈ ਮੋਟਰ ਸਾਈਕਲ 'ਤੇ ਬੇਮਤਲਬ ਦਿੱਲੀ ਚਲਿਆ ਗਿਆ। ਵਾਪਸੀ 'ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਡਾਕਟਰ ਡੱਲ ਦਾ ਗੋਡਾ ਟੁੱਟ ਗਿਆ। ਪੀ ਜੀ ਆਈ 'ਚ ਆਪਰੇਸ਼ਨ ਹੋਇਆ। ਮੈਂ ਖ਼ਬਰ ਲੈਣ ਗਿਆ ਤਾਂ ਉਹਦੇ ਸਿਰਹਾਣੇ ਟਾਲਸਟਾਏ ਦਾ ਵੱਡਾ ਨਾਵਲ 'ਵਾਰ ਐਂਡ ਪੀਸ' ਪਿਆ ਦੇਖ ਕੇ ਹੈਰਾਨ ਹੋ ਗਿਆ। ਉਹ ਮੇਰਾ ਅਣਪੁੱਛਿਆ ਸਵਾਲ ਸਮਝ ਗਿਆ ਤੇ ਕਹਿਣ ਲੱਗਾ, "ਇਹ ਨਾਵਲ ਪੜ੍ਹਨ ਲਈ ਪੇਸ਼ੈਂਸ ਚਾਹੀਦੀ ਹੈ ਤੇ ਇੰਨੀ ਪੇਸ਼ੈਂਸ ਕਿਸੇ ਪੇਸ਼ੈਂਟ ਵਿੱਚ ਹੀ ਹੁੰਦੀ ਹੈ।" ਅਣਪੁੱਛੇ ਸਵਾਲਾਂ ਦੇ ਜਵਾਬ ਉਹ ਇਸੇ ਤਰ੍ਹਾਂ ਦਿੰਦਾ। ਉਹਦਾ ਗੋਡਾ ਠੀਕ ਨਾ ਹੋਇਆ। ਪਾਰੋ ਦਾ ਦੀਵਾਨਾ ਦਾਰੂ ਦਾ ਸ਼ੌਕੀਨ ਹੋ ਗਿਆ ਤੇ ਗੋਡੇ ਦੀ ਤਕਲੀਫ਼ ਨੇ ਦਾਰੂ ਦੇ ਸ਼ੌਕ ਵਿੱਚ ਵਾਧਾ ਕਰ ਦਿੱਤਾ, ਜੋ ਵਧਦਾ ਹੀ ਗਿਆ। ਉਹ ਐਵੇਂ ਜਿਹਾ ਦੋਸਤ ਡੱਲ ਨੂੰ ਦੇਖ ਕੇ ਅਜਿਹੀ ਹਾਸੀ ਹੱਸਦਾ, ਜਿਹੋ ਜਿਹੀ ਸਿਰਫ਼ ਉਹੀ ਹੱਸ ਸਕਦਾ ਸੀ। ਤਕਲੀਫ਼ ਕਾਰਨ ਡਾਕਟਰ ਡੱਲ ਕੋਲੋਂ ਤੁਰਿਆ ਨਾ ਜਾਂਦਾ। ਤੋਰੇ-ਫੇਰੇ ਵਾਲੇ ਮਿੱਤਰ ਉਹਦੇ ਕੋਲ ਆਪਣੇ ਕੰਮ ਦੇ ਨਾਲ ਦਾਰੂ ਦੀ ਬੋਤਲ ਲੈ ਕੇ ਆਉਂਦੇ, ਕੰਮ ਕੱਢਦੇ ਤੇ ਔ ਜਾਂਦੇ। ਕਮਰੇ 'ਚ ਬੈਠਾ ਡਾਕਟਰ ਡੱਲ ਲੰਮੇ-ਲੰਮੇ ਨਾਵਲ ਪੜ੍ਹ ਛੱਡਦਾ, ਉਹਨਾਂ ਵਿਚਲੇ ਕਿਸੇ ਪਾਤਰ ਨਾਲ ਸਾਂਝ ਪਾ ਲੈਂਦਾ ਤੇ ਉਹਨੂੰ ਜਿਊਣ ਲੱਗ ਪੈਂਦਾ। ਅੰਦਰੋ-ਅੰਦਰੀ ਕਈ ਤਰ੍ਹਾਂ ਦੇ ਲੁਤਫ਼ ਲੈਂਦਾ ਤੇ ਕਈ ਸਾਧ ਪਾਤਰਾਂ ਦੇ ਅਸਾਧ ਕਸ਼ਟ ਭੋਗਦਾ। ਦੇਖ ਕੇ ਕਦੇ ਨਾ ਲੱਗਦਾ ਕਿ ਉਹਨੂੰ ਕੋਈ ਤਕਲੀਫ਼ ਹੈ। ਥੀਸਿਸ ਸੋਧਣ ਦੀ ਉਹਦੀ ਪ੍ਰਸਿੱਧੀ ਪੀ ਜੀ ਆਈ ਦੇ ਗਲਿਆਰਿਆਂ ਤੱਕ ਪੁੱਜ ਚੁੱਕੀ ਸੀ। ਪੀ ਜੀ ਆਈ ਦੀਆਂ ਚੰਦਰਮੁਖੀ ਰੂਹਾਂ ਉਹਦੇ ਕੋਲੋਂ ਆਪਣੇ ਥੀਸਿਸ 'ਤੇ ਨਿਗਾਹ ਫਿਰਾਉਣ ਆਉਂਦੀਆਂ। ਉਹਨਾਂ ਦੇ ਥੀਸਿਸ ਨਿਹਾਰਦਾ ਡੱਲ ਆਪਣਾ ਸੈਪੈਲ ਚੁਸਤ ਕਰਕੇ ਕਿਸੇ ਦੇ ਢਿੱਲੇ ਫਿਕਰੇ ਕੱਸ ਦਿੰਦਾ ਤੇ ਕਿਸੇ ਦੇ ਕੱਸੇ ਹੋਏ ਢਿੱਲੇ ਕਰ ਦਿੰਦਾ। ਖੂਬ ਕਾਟ-ਛਾਂਟ ਕਰਦਾ ਤੇ ਥੀਸਿਸ ਦੇ ਨੈਣ-ਨਕਸ਼ ਸੰਵਾਰ ਦਿੰਦਾ। ਕਿਸੇ-ਕਿਸੇ ਦੇ ਪੂਰੇ ਪੈਰੇ ਹੀ ਦਰੁਸਤ ਕਰ ਦਿੰਦਾ। ਉਹ ਕਿਸੇ ਨੂੰ ਨਿਰਾਸ਼ ਨਾ ਕਰਦਾ ਤੇ ਨਾ ਹੀ ਖਾਲੀ ਤੋਰਦਾ। ਮੁਫ਼ਤ ਮਿਲੇ ਮਾਲ ਵਿੱਚੋਂ ਕਿਸੇ ਨੂੰ ਪੈੱਨ, ਡਾਇਰੀ ਜਾਂ ਚਾਕਲੇਟ ਦੇ ਕੇ ਤੋਰਦਾ। ਅਜਿਹੇ ਸਮੇਂ ਡਾਕਟਰ ਡੱਲ ਆਪਣੇ ਇਖਲਾਕ ਦੀ ਦੌਣ ਰੱਤੀ ਭਰ ਢਿੱਲੀ ਨਾ ਹੋਣ ਦਿੰਦਾ, ਪਰ ਖ਼ਬਰ ਲੈਣ ਆਏ ਦੋਸਤਾਂ ਨੂੰ ਮਸਾਲੇ ਲਾ-ਲਾ ਗੱਲਾਂ ਸੁਣਾਉਂਦਾ। ਉਹਦੇ ਨਾਲ ਕਦੀ ਕੋਈ ਗੱਲ ਚੱਲਦੀ ਤਾਂ ਉਹ ਆਪਣੇ ਭੋਲੇ ਜਿਹੇ ਮੂੰਹ ਨਾਲ ਬੜੇ ਠੋਸ ਅਤੇ ਸਿੱਕੇਬੰਦ ਫਿਕਰੇ ਬੋਲਦਾ ਤੇ ਅਗਲੇ ਨੂੰ ਸੋਚਣ ਲਾ ਦਿੰਦਾ। ਉਹ ਹਰ ਇੱਕ ਫੀਲਡ ਦੀਆਂ ਗੱਲਾਂ ਕਰਦਾ, ਪਰ ਉਹਦੇ ਫੀਲਡ ਦੀ ਗੱਲ ਕਿਸੇ ਨੂੰ ਨਹੀਂ ਆਉਂਦੀ ਸੀ। ਡਾਕਟਰ ਪੁਰੀ ਨੇ ਯੁਨੀਵਰਸਿਟੀ ਵਿੱਚ ਕਿਤਿਓਂ ਜੀਓ-ਪੋਲੀਟੀਕਲ ਸੈਂਟਰ ਲੈ ਆਂਦਾ ਤੇ ਉਹਦੇ ਵਿੱਚ ਡਾਕਟਰ ਡੱਲ ਨੂੰ ਰਿਸਰਚ ਸਕਾਲਰ ਨਿਯੁਕਤ ਕਰ ਦਿੱਤਾ। ਯੁਨੀਵਰਸਿਟੀ ਦਾ ਜੀਓ-ਪੋਲੀਟੀਕਲ ਸੈਂਟਰ ਡਾਕਟਰ ਪੁਰੀ ਦੇ ਨਾਂ ਨਾਲੋਂ ਜ਼ਿਆਦਾ ਡਾਕਟਰ ਡੱਲ ਦੇ ਨਾਂ ਨਾਲ ਮਸ਼ਹੂਰ ਹੋ ਗਿਆ। ਮੇਜ਼ 'ਤੇ ਵਿਛੇ ਮਿਲਟਰੀ ਰੰਗੇ ਮੇਜ਼-ਪੋਸ਼ 'ਤੇ ਰੱਖਿਆ ਸ਼ੀਸ਼ਾ ਖੂਬ ਜਚਦਾ, ਜਿਹਦੇ 'ਤੇ ਪਈਆਂ ਕਿਤਾਬਾਂ ਡੱਲ ਦੀ ਬੌਧਿਕ ਪਸੰਦ ਦੀ ਦੱਸ ਪਾਉਂਦੀਆਂ।
ਅੱਠ-ਅੱਠ ਘੰਟੇ ਬੈਠਾ ਡਾਕਟਰ ਡੱਲ ਲਗਾਤਾਰ ਪੜ੍ਹਦਾ ਰਹਿੰਦਾ। ਕੋਈ ਦੋਸਤ ਆਉਂਦਾ, ਬੈਠਦਾ ਤੇ ਮਲਕੜੇ ਜਿਹੇ ਪੁੱਛਦਾ, "ਚੱਲੀਏ?" ਡਾਕਟਰ ਡੱਲ ਦਾ ਸੰਖੇਪ ਜਿਹਾ ਜਵਾਬ ਹੁੰਦਾ, "ਚਲੋ" ਤੇ ਉਹ ਕਿਸੇ ਪਾਸੇ ਵੀ ਤੁਰ ਜਾਂਦੇ। ਯੁਨਿਵਰਸਿਟੀ ਦੇ ਸਕਾਲਰਾਂ ਦੀ ਸ਼ਨਾਖ਼ਤ ਇਸ ਗੱਲੋਂ ਵੀ ਹੁੰਦੀ ਕਿ ਉਹਨਾਂ ਦੇ ਹੋਸਟਲ ਨੂੰ ਕਦੀ ਲੌਕ ਜ਼ਰੂਰ ਲੱਗਦਾ ਹੈ। ਕੋਈ ਬਿੱਲ ਸਮੇਂ ਸਿਰ ਨਾ ਦਿੱਤਾ ਗਿਆ ਤੇ ਡਾਕਟਰ ਡੱਲ ਦਾ ਕਮਰਾ ਲੌਕ ਹੋ ਗਿਆ ਤੇ ਦਰਵਾਜ਼ੇ ਵਿੱਚ ਵੱਡੇ-ਵੱਡੇ ਕਿੱਲ ਠੋਕ ਦਿੱਤੇ ਗਏ। ਡਾਕਟਰ ਡੱਲ ਨਾਲ ਦੇ ਕਮਰੇ 'ਚੋਂ ਹੋ ਕੇ ਬਾਲਕਾਨੀ ਰਾਹੀਂ ਪਿੱਛਿਓਂ ਪਾਸਿਓਂ ਟੱਪ ਕੇ ਕਮਰੇ 'ਚ ਵੜ ਕੇ ਸੌਂ ਜਾਇਆ ਕਰੇ। ਵਾਰਡਨ ਨੂੰ ਪਤਾ ਲੱਗ ਗਿਆ ਤੇ ਉਹਨੇ ਪਿਛਲੇ ਪਾਸਿਓਂ ਵੀ ਉਹਦਾ ਕਮਰਾ ਸੀਲ ਕਰ ਦਿੱਤਾ ਤੇ ਕਿੱਲ ਠੋਕ ਦਿੱਤੇ। ਡੱਲ ਦੇ ਕਮਰੇ ਅੱਗੇ-ਪਿੱਛੇ ਕਿੱਲ ਠੁੱਕ ਚੁੱਕੇ ਸਨ। ਬੇਘਰ ਡਾਕਟਰ ਡੱਲ ਦਿਨੇ ਲਾਇਬ੍ਰੇਰੀ ਬੈਠਦਾ ਜਾਂ ਦੋਸਤਾਂ ਨਾਲ ਸਟੂਡੈਂਟਸ ਸੈਂਟਰ ਬੈਠਾ ਚਾਹ ਪੀਂਦਾ ਰਹਿੰਦਾ ਤੇ ਸਭ ਦਾ ਦਿਲ ਲਾਈ ਰੱਖਦਾ। ਦੋਸਤ ਚਲੇ ਜਾਂਦੇ ਤਾਂ ਦੂਰ ਦਿਸਦੇ ਪਹਾੜਾਂ ਵੱਲ ਨਜ਼ਰ ਆਉਂਦੀ ਜੈਤੀ ਦੇਵੀ ਮੰਦਰ ਦੇ ਕਲਸ ਦੇਖਦਾ ਰਹਿੰਦਾ ਤੇ ਖ਼ਿਆਲਾਂ-ਖ਼ਿਆਲਾਂ 'ਚ ਪਤਾ ਨਹੀਂ ਕਿੱਥੇ-ਕਿੱਥੇ ਵਿਚਰਦਾ ਤੇ ਕਲਸਾਂ ਦੇ ਕੀ-ਕੀ ਅਰਥ ਸੋਚਦਾ ਰਹਿੰਦਾ। ਇੱਕ ਰਾਤ ਮੇਰੇ ਕਮਰੇ ਦਾ ਦਰਵਾਜ਼ਾ ਖੜਕਿਆ, ਦੇਖਿਆ ਤਾਂ ਡਾਕਟਰ ਡੱਲ ਸੀ। ਕੁਝ ਪੁੱਛਣ-ਦੱਸਣ ਦੀ ਲੋੜ ਨਾ ਪਈ। ਮੈਂ ਫ਼ਰਸ਼ 'ਤੇ ਬਿਸਤਰਾ ਵਿਛਾਇਆ ਤੇ ਉਹਨੂੰ ਮੰਜੇ 'ਤੇ ਸੌਣ ਲਈ ਇਸ਼ਾਰਾ ਕੀਤਾ। ਉਹਨੇ ਭੁੰਜੇ ਸੌਣ ਦੀ ਜ਼ਿੱਦ ਕੀਤੀ ਤਾਂ ਮੈਂ ਹਾਰ ਗਿਆ। ਮੰਜਾ ਚੁੱਕਿਆ ਤੇ ਬਾਹਰ ਬਾਲਕੋਨੀ 'ਚ ਖੜ੍ਹਾ ਕਰ ਦਿੱਤਾ ਤੇ ਅਸੀਂ ਦੋਵੇਂ ਭੁੰਜੇ ਸੌਂ ਗਏ। ਸਵੇਰੇ ਉੱਠੇ ਤਾਂ ਡਾਕਟਰ ਡੱਲ ਧੋਬੀ ਕੋਲ ਗਿਆ, ਧੋਤੀ ਹੋਈ ਪੈਂਟ ਕਮੀਜ਼, ਬਨੈਣ, ਅੰਡਰਵੀਅਰ, ਜੁਰਾਬਾਂ ਤੇ ਰੁਮਾਲ ਲੈ ਆਇਆ। ਇਸ਼ਨਾਨ ਕੀਤਾ ਤੇ ਨਵੇਂ ਕੱਪੜੇ ਪਾਏ। ਲਾਹੇ ਹੋਏ ਪੁਰਾਣੇ ਕੱਪੜੇ, ਪੈਂਟ, ਕਮੀਜ਼, ਬਨੈਣ, ਜੁਰਾਬਾਂ, ਅੰਡਰਵੀਅਰ ਤੇ ਰੁਮਾਲ ਧੋਬੀ ਨੂੰ ਦੇ ਆਇਆ। ਗੁੱਟ 'ਤੇ ਘੜੀ ਲਾਈ, ਪਰਸ ਜੇਬ 'ਚ ਪਾਇਆ ਤੇ ਕਹਿਣ ਲੱਗਾ, "ਚੱਲੀਏ?" ਮੇਰੀ ਹਿੰਮਤ ਨਾ ਪਈ ਕਿ ਪੁੱਛਾਂ ਕਿੱਥੇ? ਕਈ ਦਿਨ ਇਹ ਚੱਲੀਏ ਤੇ ਚਲੋ ਦਾ ਸਿਲਸਿਲਾ ਜਾਰੀ ਰਿਹਾ। ਰਾਤ ਨੂੰ ਉਹ ਦਾਰੂ ਪੀ ਕੇ ਆਉਂਦਾ, ਨਾ ਆਪ ਸੌਂਦਾ ਨਾ ਮੈਨੂੰ ਸੌਣ ਦਿੰਦਾ। ਕਮਰੇ 'ਚ ਪਈ ਪ੍ਰੋਫੈਸਰ ਮੋਹਨ ਸਿੰਘ ਦੀ ਕਿਤਾਬ ਚੁੱਕਦਾ ਤੇ ਮੈਨੂੰ ਸੁਣਾਉਣ ਲੱਗ ਜਾਂਦਾ। ਨਿੱਕਾ ਨਿੱਕਾ ਦਿਲ ਕਰਨਾ ਮਿੱਗੀ ਘਿੰਨ ਜੁੱਲੋ ਡੋਲੇ ਕੋਲ ਕਵਿਤਾ ਪੜ੍ਹ ਕੇ ਖਿੜ ਜਾਂਦਾ ਤੇ ਖੂਬ ਹੱਸਦਾ। ਮੈਂ ਉਹਨੂੰ ਮੀਸ਼ੇ ਦੀ ਕਵਿਤਾ ਨੰਦੂ ਛੜਾ ਪੜ੍ਹ ਕੇ ਸੁਣਾਉਂਦਾ ਤੇ ਉਹਦੀਆਂ ਅੱਖਾਂ ਭਰ ਆਉਂਦੀਆਂ। ਉਸ ਸਮੇਂ ਉਹ ਭੁਪਿੰਦਰ ਸਿੰਘ ਦਾ ਰੂਪ ਧਾਰ ਲੈਂਦਾ ਤੇ ਕਿਸੇ ਮਤਾਲੀ ਸਿੰਘ ਦੀ ਯਾਦ ਵਿੱਚ ਗਹਿਰਾ ਡੁੱਬ ਜਾਂਦਾ। ਫਿਰ ਉਹ ਗਾਉਣ ਲੱਗ ਜਾਂਦਾ, "ਕਰੋਗੇ ਯਾਦ ਤੋ ਹਰ ਬਾਤ ਯਾਦ ਆਏਗੀ, ਗੁਜ਼ਰਤੇ ਵਕਤ ਕੀ ਹਰ ਮੌਜ ਠਹਿਰ ਜਾਏਗੀ।" ਉਹ ਦੱਸਦਾ ਕਿ ਉਹਨੇ ਕਿਸੇ ਸਮੇਂ ਹਾਈ ਕੋਰਟ 'ਚ ਨੌਕਰੀ ਕੀਤੀ ਸੀ, ਜਿੱਥੇ ਉਹਦੇ 'ਤੇ ਮਤਾਲੀ ਨਹੀਂ, ਕੋਈ ਮਤਵਾਲੀ ਮਸਤ ਹੋ ਗਈ ਸੀ। ਡੱਲ ਨੇ ਆਪਣੇ ਮਾਂ-ਬਾਪ ਕੋਲ ਗੱਲ ਕੀਤੀ ਤਾਂ ਸਾਫ਼, ਸਖ਼ਤ ਅਤੇ ਕੁਰਖਤ ਇਨਕਾਰ ਸੁਣ ਕੇ ਵਾਪਸ ਆ ਗਿਆ ਤੇ ਮੁੜ ਕੇ ਕਦੀ ਵੀ ਹਾਈ ਕੋਰਟ ਨਾ ਗਿਆ। ਉਹਦੀ ਮਾਨਸਿਕਤਾ ਨੇ ਅਧੂਰੀ ਮੁਹੱਬਤ ਦਾ ਮਣਮੂੰਹੀ ਬੋਝ ਸਿਰ 'ਤੇ ਚੁੱਕਿਆ ਹੋਇਆ ਸੀ, ਜਿਹਨੂੰ ਉਹਨੇ ਕਦੇ ਵੀ ਸਿਰੋਂ ਨਾ ਉਤਾਰਿਆ। ਦਾਰੂ ਨਾਲ ਗ਼ਮ ਗ਼ਲਤ ਕਰਨ ਦੀ ਕੋਸ਼ਿਸ਼ ਕਰਦਾ, ਪਰ ਗ਼ਮ ਗ਼ਲਤ ਹੋਣ ਦੀ ਥਾਂ ਫਲਤ ਹੋ ਜਾਂਦਾ, ਅਰਥਾਤ ਹੋਰ ਵਧ ਜਾਂਦਾ। ਮੈਂ ਉਹਨੂੰ ਨਸੀਹਤ ਦੇਣ ਦੀ ਕੋਸ਼ਿਸ਼ ਕਰਦਾ ਤਾਂ ਉਹਦੇ ਵੱਲ ਦੇਖ ਕੇ ਦੇਵਦਾਸ ਯਾਦ ਆ ਜਾਂਦਾ।
ਕੌਨ ਕਮਬਖ਼ਤ ਹੈ ਜੋ ਬਰਦਾਸ਼ਤ ਕਰਨੇ ਕੇ ਲਿਏ ਪੀਤਾ ਹੈ? ਮੈਂ ਤੋ ਪੀਤਾ ਹੂੰ ਕਿ ਸਾਂਸ ਲੇ ਸਕੂੰ। ਕਦੀ-ਕਦੀ ਗਈ ਰਾਤ ਨੂੰ ਦੇਖਣਾ ਤਾਂ ਉਹਨੇ ਜਾਗਦਾ ਹੋਣਾ, "ਢੱਲ ਸਾਹਿਬ, ਨੀਂਦ ਨਹੀਂ ਆਉਂਦੀ?" ਜਵਾਬ ਮਿਲਣਾ, "ਨੀਂਦ ਰੋਜ਼-ਰੋਜ਼ ਥੋੜ੍ਹੀ ਆਤੀ ਹੈ।" ਦੇਵਦਾਸ ਦਾ ਸਾਕਾਰ ਰੂਪ ਡਾਕਟਰ ਡੱਲ ਕਦੀ-ਕਦੀ ਗ਼ਾਲਿਬ ਹੋ ਜਾਂਦਾ, "ਗ਼ਮ ਹਸਤੀ ਕਾ ਕਿਸੀ ਸੇ ਹੋ ਜੁਜ਼ ਮਰਗ ਇਲਾਜ, ਸ਼ਮਾ ਹਰ ਰੰਗ ਮੇਂ ਜਲਤੀ ਹੈ ਸਹਿਰ ਹੋਨੇ ਤੱਕ।" ਇੱਕ ਸ਼ਾਮ ਨੂੰ ਪੰਦਰਾਂ ਦੀ ਮਾਰਕੀਟ 'ਚ ਟੱਕਰ ਗਿਆ। ਇਕੱਠੇ ਹੋਸਟਲ ਆਏ। ਮੇਰੇ ਕਮਰੇ ਦੇ ਦਰਵਾਜ਼ੇ ਵਿੱਚ ਵੀ ਮੋਟੀਆਂ-ਮੋਟੀਆਂ ਕਿੱਲਾਂ ਠੋਕੀਆਂ ਹੋਈਆਂ ਸਨ ਤੇ ਲੌਕ ਉੱਤੇ ਲੌਕ ਚਾੜ੍ਹਿਆ ਹੋਇਆ ਸੀ। ਮੈਂ ਹੱਕਾ-ਬੱਕਾ ਰਹਿ ਗਿਆ। ਬਿੱਲਾਂ ਦਾ ਡਿਫਾਲਟਰ ਤਾਂ ਮੈਂ ਸੀ ਹੀ, ਉੱਪਰੋਂ ਕਿਸੇ ਨੇ ਸ਼ਿਕਾਇਤ ਕਰ ਦਿੱਤੀ ਕਿ ਕਮਰੇ 'ਚ ਦੋ ਜਣੇ ਰਹਿੰਦੇ ਹਨ। ਕਿਸੇ ਮਿਹਰਬਾਨ ਸਦਕਾ ਡੱਲ ਨਾਲ ਰਾਤਾਂ ਬਤੀਤ ਕਰਨ ਦਾ ਲੁਤਫ਼ ਜਾਂਦਾ ਰਿਹਾ, ਜਿਵੇਂ ਜ਼ਿੰਦਗੀ ਦੇ ਰੰਗ ਕਿਰ ਗਏ ਹੋਣ। ਇੱਕ ਲੰਬਾ ਅਰਸਾ ਡਾਕਟਰ ਡੱਲ ਦਾ ਕੋਈ ਅਤਾ-ਪਤਾ ਨਾ ਰਿਹਾ। ਇੱਕ ਦਿਨ ਫੇਸਬੁੱਕ 'ਤੇ ਉਹਦੀ ਫਰੈਂਡ ਰਿਕੁਐਸਟ ਆਈ। ਓਕੇ ਹੋਈ ਤੇ ਸਿਲਸਿਲਾ ਸ਼ੁਰੂ ਹੋਇਆ। ਜੋ ਵੀ ਲਿਖਣਾ, ਪਹਿਲਾ ਕਮੈਂਟ ਡਾਕਟਰ ਡੱਲ ਦਾ ਹੋਣਾ। ਉਹਨੇ ਸੰਖੇਪ ਜਿਹੇ ਕਮੈਂਟ ਨਾਲ ਕਈਆਂ ਦੀ ਬੋਲਤੀ ਬੰਦ ਕਰ ਦੇਣੀ। ਫਿਰ ਮੈਂ ਉਹਦਾ ਫ਼ੋਨ ਨੰਬਰ ਲਿਆ, ਮਿਲਾਇਆ ਤਾਂ ਲੱਗਾ ਕਿ ਅੱਗਿਓਂ ਉਹ ਨਹੀਂ ਬੋਲ ਰਿਹਾ ਸੀ। ਮੈਂ ਕਿਹਾ ਕਿ ਡਾਕਟਰ ਡੱਲ ਸਾਹਿਬ ਨੂੰ ਮਿਲਣਾ ਹੈ। ਉਹ ਕਹੇ, ਬੋਲ ਰਿਹਾਂ। ਮੈਂ ਸ਼ਸ਼ੋਪੰਜ ਵਿੱਚ ਪੈ ਗਿਆ। ਬੜੀ ਮੁਸ਼ਕਲ ਨਾਲ ਡਾਕਟਰ ਡੱਲ ਨਾਲ ਗੱਲ ਹੋਈ। ਉਹਨੇ ਦੱਸਿਆ ਕਿ ਇੱਥੇ ਸਾਰੇ ਹੀ ਡੱਲ ਹਨ, ਅੱਗੇ ਤੋਂ ਇਹ ਕਹਿਣਾ ਕਿ ਪਿੰਕੀ ਨਾਲ ਗੱਲ ਕਰਨੀ ਹੈ। ਮੈਨੂੰ ਯਾਦ ਆਇਆ ਕਿ ਉਹਦਾ ਚਿਹਰਾ ਹਮੇਸ਼ਾ ਗੁਲਾਬੀ ਭਾ ਮਾਰਦਾ ਸੀ, ਇਸੇ ਲਈ ਮਾਂ ਨੇ ਉਹਦਾ ਨਾਂ ਪਿੰਕੀ ਰੱਖਿਆ ਹੋਵੇਗਾ। ਖ਼ੈਰ, ਉਹਦੇ ਨਾਲ ਗੱਲ ਹੋਈ ਤਾਂ ਸਾਰਾ ਹਾਲ ਮਾਲੂਮ ਹੋਇਆ। ਉਹ ਰਾਜਸਥਾਨ ਵਿਖੇ ਆਪਣੇ ਭਰਾਵਾਂ ਕੋਲ ਕੋਟੇ ਗਿਆ ਹੋਇਆ ਸੀ। ਉਹਦੀ ਸਿਹਤ ਠੀਕ ਨਹੀਂ ਸੀ। ਸ਼ਾਇਦ ਉਹ ਬੈੱਡ 'ਤੇ ਹੀ ਰਹਿੰਦਾ ਸੀ, ਜਿੱਥੇ ਉਹ ਦਮਦਾਰ ਗੱਲਾਂ ਨਾਲ ਆਪਣੀਆਂ ਵੱਡੀਆਂ-ਛੋਟੀਆਂ ਭਰਜਾਈਆਂ ਦਾ ਚਿੱਤ ਲਾਈ ਰੱਖਦਾ। ਉਹ ਵੀ ਉਹਦੀ ਦੇਖਭਾਲ 'ਚ ਕੋਈ ਕਸਰ ਨਾ ਛੱਡਦੀਆਂ। ਮੈਂ ਪੁੱਛਿਆ, ਕੋਈ ਦਿੱਕਤ ਤਾਂ ਨਹੀਂ? ਉਹਨੇ ਆਪਣੇ ਖ਼ਸੂਸੀ ਅੰਦਾਜ਼ ਵਿੱਚ ਦੱਸਿਆ ਕਿ ਭਰਜਾਈਆਂ ਖਿਝ ਜਾਣ ਤਾਂ ਉਹਨਾਂ ਨੂੰ ਭਾਈ ਝਿੜਕ ਦਿੰਦੇ ਹਨ ਤੇ ਜੇ ਕਿਤੇ ਭਾਈ ਖਿਝ ਜਾਣ ਤਾਂ ਉਹਨਾਂ ਨੂੰ ਭਰਜਾਈਆਂ ਪੈ ਜਾਂਦੀਆਂ ਹਨ। ਉਹਨਾਂ ਦੇ ਸਤਯੁਗੀ ਘਰੇਲੂ ਮਾਹੌਲ ਨੇ ਮੈਨੂੰ ਨਿਸ਼ਚਿੰਤ ਕਰ ਦਿੱਤਾ। ਫਿਰ ਅਚਾਨਕ ਉਹਦੇ ਕਮੈਂਟ ਆਉਣੇ ਬੰਦ ਹੋ ਗਏ। ਕਮਬਖ਼ਤ ਮਨ ਵਿੱਚ ਕੋਈ ਬੁਰਾ ਖ਼ਿਆਲ ਵੀ ਨਾ ਆਇਆ ਕਿ ਮੈਂ ਪਤਾ ਹੀ ਕਰ ਲੈਂਦਾ। ਕਿਤੋਂ ਉੱਡਦੀ-ਉੱਡਦੀ ਖ਼ਬਰ ਆਈ ਕਿ ਡਾਕਟਰ ਡੱਲ ਤੁਰ ਗਿਆ ਹੈ। ਪਤਾ ਕੀਤਾ ਤਾਂ ਇਸ ਗੱਲ ਨੂੰ ਛੇ ਮਹੀਨੇ ਹੋ ਚੁੱਕੇ ਸਨ। ਦੇਵਦਾਸ ਪਾਰੋ ਦੇ ਪਿੰਡ ਪੂਰਾ ਹੋਇਆ ਸੀ, ਪਰ ਡਾਕਟਰ ਡੱਲ ਦੇ ਸਾਹਾਂ ਦਾ ਕੋਟਾ ਕੋਟੇ ਜਾ ਕੇ ਪੂਰਾ ਹੋਇਆ। ਡਾਕਟਰ ਡੱਲ ਦੇ ਦੁੱਖ ਦਾ ਕੋਈ ਹੱਲ ਨਹੀਂ ਸੀ। ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹਨਾਂ ਦਾ ਹੱਲ ਹੁੰਦਾ ਹੀ ਨਹੀਂ। ਜੀਅ ਕਰਦਾ ਹੈ ਪਾਰੋ ਜਿਹੀ ਪੰਜਾਬ ਯੁਨੀਵਰਸਿਟੀ ਦੇ ਲਾਡਲੇ ਅਤੇ ਛਿੰਦੇ ਰਿਸਰਚ ਸਕਾਲਰ ਡਾਕਟਰ ਡੱਲ ਦੀ ਯਾਦ ਵਿੱਚ ਰਤਾ ਅੱਖਾਂ ਭਰ ਕੇ ਰੋ ਲਈਏ। ਰੋਨੇ ਵਾਲੇ ਸੇ ਕਹੋ ਕਿ ਉਨਕਾ ਭੀ ਰੋਨਾ ਰੋ ਲੇ, ਜਿਨਕੋ ਮਜਬੂਰੀ-ਏ-ਹਾਲਾਤ ਨੇ ਰੋਨੇ ਨਾ ਦਿਆ।